ਭਗਵਾਨ ਰਾਮ ਦੇ ਭਗਤ ਦੀ ਦੇਖੋ ਅਨੋਖੀ ਭਗਤੀ, ਰਾਮ ਮੰਦਰ ਦੇ ਵਿੱਚ ਭੇਂਟ ਕਰੇਗਾ ਪੰਜ ਹਜ਼ਾਰ ਅਮਰੀਕੀ ਹੀਰਿਆਂ ਦੇ ਨਾਲ ਬਣਿਆ ਹਾਰ। ਹੀਰਾ ਵਪਾਰੀ ਨੇ ਤਿਆਰ ਕੀਤਾ ਹੈ ਇਹ ਖੂਬਸੂਰਤ ਹਾਰ। ਅਯੋਧਿਆ ਵਿੱਚ ਬਾਈ ਜਨਵਰੀ ਨੂੰ ਭਗਵਾਨ ਸ਼੍ਰੀ ਰਾਮ ਦੇ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਵੇਗੀ। ਇਸ ਸਮਾਗਮ ਦੇ ਵਿੱਚ ਜਿੱਥੇ ਚਾਰ ਹਜ਼ਾਰ ਦੇ ਕਰੀਬ ਸੰਤ ਅਤੇ ਬਾਈ ਸੌ ਤੋਂ ਜ਼ਿਆਦਾ ਵੀਆਈਪੀ ਮਹਿਮਾਨਾਂ ਨੂੰ ਸੱਦਾ ਦਿੱਤਾ ਗਿਆ ਹੈ, ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ ਪਹੁੰਚ ਰਹੇ ਨੇ। ਇਸ ਸਮਾਗਮ ਨੂੰ ਲੈ ਕੇ ਅਯੋਧਿਆ ਦੇ ਵਿੱਚ ਵੱਡੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਉੱਥੇ ਲੋਕ ਆਪਣੇ ਵੱਲੋਂ ਭਗਵਾਨ ਰਾਮ ਲਈ ਕਈ ਤਰ੍ਹਾਂ ਦੇ ਤੋਹਫੇ ਵੀ ਤਿਆਰ ਕਰ ਰਹੇ ਨੇ। ਇਸੇ ਤਰ੍ਹਾਂ ਦਾ ਇੱਕ ਬੇਹੱਦ ਬੇਸ਼ਕੀਮਤੀ ਤੋਹਫਾ ਤਿਆਰ ਕੀਤਾ ਗਿਆ ਹੀਰਾ ਵਪਾਰੀ ਦੇ ਵੱਲੋਂ। ਸੂਰਤ ਦੇ ਹੀਰਾ ਵਪਾਰੀ ਕੌਸ਼ਿਕ ਕਕੜੀਆ ਨੇ ਰਾਮ ਮੰਦਰ ਦੀ ਥੀਮ ਦੇ ਉੱਤੇ ਇੱਕ ਹਾਰ ਤਿਆਰ ਕੀਤਾ ਹੈ। ਇਸ ਹਾਰ ਦੀ ਖਾਸੀਅਤ ਹੈ ਕਿ ਇਸ ਨੂੰ ਪੰਜ ਹਜ਼ਾਰ ਤੋਂ ਜ਼ਿਆਦਾ ਅਮਰੀਕੀ ਹੀਰਿਆਂ ਦੇ ਨਾਲ ਤਿਆਰ ਕੀਤਾ ਗਿਆ ਹੈ। ਇਸ ਨੂੰ ਬਣਾਉਣ ਵਿੱਚ ਦੋ ਕਿਲੋ ਚਾਂਦੀ ਲੱਗੀ ਹੈ। ਇਸ ਹਾਰ ਨੂੰ ਖਾਸ ਤੌਰ ਦੇ ਉੱਤੇ ਅਯੋਧਿਆ ਦੇ ਰਾਮ ਮੰਦਰ ਲਈ ਤਿਆਰ ਕੀਤਾ ਗਿਆ ਹੈ। ਇਸ ਹਾਰ ਨੂੰ ਅਯੋਧਿਆ ਦੇ ਨਵੇਂ ਰਾਮ ਮੰਦਰ ਦੀ ਤਰਜ਼ ਦੇ ਉੱਤੇ ਬਣਾਇਆ ਗਿਆ ਹੈ। ਕੌਸ਼ਿਕ ਕਕੜੀਆ ਨੇ ਕਿਹਾ ਕਿ ਇਹ ਹਾਰ ਬਿਜ਼ਨਸ ਦੇ ਉਦੇਸ਼ ਦੇ ਨਾਲ ਨਹੀਂ ਬਣਾਇਆ ਗਿਆ। ਅਸੀਂ ਇਸ ਨੂੰ ਰਾਮ ਮੰਦਰ ਨੂੰ ਗਿਫਟ ਕਰਾਂਗੇ ਅਤੇ ਇਸ ਦੇ ਨਾਲ ਹੀ ਰਾਮ, ਲਕਸ਼ਮਣ, ਮਾਤਾ ਸੀਤਾ ਅਤੇ ਹਨੂਮਾਨ ਦੀਆਂ ਮੂਰਤੀਆਂ ਵੀ ਤਿਆਰ ਕੀਤੀਆਂ ਗਈਆਂ ਨੇ। ਵਾਲੇ ਇਸ ਸਮਾਗਮ ਦੇ ਵਿੱਚ ਇਸ ਹਾਰ ਨੂੰ ਭੇਂਟ ਕੀਤਾ ਜਾਵੇਗਾ। ਇਸ ਪ੍ਰੋਗਰਾਮ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਦੇਸ਼ ਦੇ ਕਈ ਨੇਤਾ ਅਤੇ ਅਭਿਨੇਤਾ ਅਤੇ ਉਦਯੋਗਪਤੀ ਪਹੁੰਚਣਗੇ। ਆਮ ਲੋਕ ਤੇਈ ਜਨਵਰੀ ਤੋਂ ਭਗਵਾਨ ਰਾਮ ਦੇ ਦਰਸ਼ਨ ਕਰ ਸਕਣਗੇ। ਚੌਵੀ ਜਨਵਰੀ ਤੋਂ ਅੜਤਾਲੀ ਦਿਨਾਂ ਤੱਕ ਵਿਸ਼ੇਸ਼ ਮੰਡਲ ਪੂਜਾ ਹੋਵੇਗੀ, ਜਿਸ ਦੇ ਵਿੱਚ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਲੋਕ ਹਿੱਸਾ ਲੈਣਗੇ। ਇਸ ਹਾਰ ਤੋਂ ਇਲਾਵਾ ਇੱਕ ਭਗਤ ਦੇ ਵੱਲੋਂ ਇੱਕ ਕਿਲੋ ਸੋਨੇ ਦੇ ਨਾਲ ਬਣੀਆਂ ਚਰਨ ਪਾਦੁਕਾਵਾਂ ਵੀ ਭੇਂਟ ਕੀਤੀਆਂ ਗਈਆਂ ਨੇ। ਇਹ ਪਾਦੁਕਾਵਾਂ ਇੱਕ ਕਿਲੋ ਸੋਨੇ ਅਤੇ ਸੱਤ ਕਿਲੋ ਚਾਂਦੀ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ। ਅਯੋਧਿਆ ਵਿੱਚ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਭਗਵਾਨ ਸ਼੍ਰੀ ਰਾਮ ਦੇ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਉਹਨਾਂ ਦੀਆਂ ਚਰਨ ਪਾਦੁਕਾਵਾਂ ਵੀ ਰੱਖੀਆਂ ਜਾਣਗੀਆਂ। ਫਿਲਹਾਲ ਇਹ ਪਾਦੁਕਾਵਾਂ ਦੇਸ਼ ਭਰ ਦੇ ਵਿੱਚ ਘੁਮਾਈਆਂ ਜਾ ਰਹੀਆਂ ਨੇ। ਉਧਰ ਦੂਸਰੇ ਪਾਸੇ ਪਟਨਾ ਦੇ ਵਿੱਚ ਮਹਾਵੀਰ ਮੰਦਰ ਦੇ ਵਿੱਚ ਵੀ ਤਿਆਰੀਆਂ ਚੱਲ ਰਹੀਆਂ ਨੇ। ਇਸ ਮਹਾ ਆਯੋਜਨ ਨੂੰ ਲੈ ਕੇ ਰਾਮ ਰਸੋਈ ਤੋਂ ਲੋਕਾਂ ਨੂੰ ਭੋਜਨ ਕਰਵਾਇਆ ਜਾਵੇਗਾ। ਪੰਦਰਾਂ ਜਨਵਰੀ ਤੋਂ ਹਰ ਮਹੀਨੇ ਛੇ ਲੱਖ ਲੋਕਾਂ ਲਈ ਭੋਜਨ ਤਿਆਰ ਕੀਤਾ ਜਾਵੇਗਾ। ਇਹ ਰਾਮ ਰਸੋਈ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਚੱਲੇਗੀ। ਇਸ ਤੋਂ ਇਲਾਵਾ ਰਾਮ ਮੰਦਰ ਕੰਪਲੈਕਸ ਦੇ ਵਿੱਚ ਵੀ ਦਸ ਹਜ਼ਾਰ ਸਕੁਏਅਰ ਫੁੱਟ ਦੇ ਵਿੱਚ ਇੱਕ ਰਾਮ ਰਸੋਈ ਤਿਆਰ ਕੀਤੀ ਜਾ ਰਹੀ ਹੈ। ਤਾਂ ਅਯੋਧਿਆ ਦੇ ਵਿੱਚ ਬਾਈ ਜਨਵਰੀ ਨੂੰ ਹੋਣ ਵਾਲੇ ਸਮਾਗਮ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਦੂਸਰੇ ਪਾਸੇ ਭਗਵਾਨ ਰਾਮ ਦੇ ਭਗਤ ਇਸ ਨੂੰ ਲੈ ਕੇ ਪੱਬਾਂ ਭਾਰ ਨੇ। ਉਹਨਾਂ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਤੋਹਫੇ ਆਪਣੇ ਭਗਵਾਨ ਲਈ ਤਿਆਰ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਦੇ ਵਿੱਚੋਂ ਇਹ ਹੀਰਿਆਂ ਦਾ ਹਾਰ ਬੇਹੱਦ ਬੇਸ਼ਕੀਮਤੀ ਅਤੇ ਖਾਸ ਦੱਸਿਆ ਜਾ ਰਿਹਾ ਅਤੇ ਇਸ ਤਰ੍ਹਾਂ ਕਈ ਹੋਰ ਲੋਕ ਨੇ ਜਿਨ੍ਹਾਂ ਦੇ ਵੱਲੋਂ ਕਈ ਤਰ੍ਹਾਂ ਦੇ ਤੋਹਫੇ ਤਿਆਰ ਕੀਤੇ ਜਾ ਰਹੇ ਨੇ ਅਤੇ ਭਗਵਾਨ ਸ਼੍ਰੀ ਰਾਮ ਨੂੰ ਭੇਂਟ ਕੀਤੇ ਜਾਣਗੇ।